ਗੱਲ ਜੀ, ਅੱਗੇ ਆ ਜਾਓ ਸਰ, ਇੱਧਰ ਆ ਜਾਓ।
ਗੁਰਕਮਲ ਕਿੰਨਾ ਇਹਦਾ?
ਕਿੰਨੀ ਹੈ? ਕਿੱਥੇ ਆ?
ਕਿੰਨਾ ਮਾਸਟਰ?
17 5, 17 5 ਆਇਆ ਜੀ।
17, ਠੀਕ ਹੈ ਜੀ।
ਕਿੰਨੀ ਜਗ੍ਹਾ ਦੀ ਹੈ ਜੀ?
ਹਾਂਜੀ ਐਮਐਲਏ ਸਾਹਿਬ, ਅੱਜ ਬੋਲੀ ਸ਼ੁਰੂ ਕਰਾਉਣ ਆਏ ਆ ਜੀ, ਤੇ ਹਾਂਜੀ, ਕਿੱਥੇ ਕਿੱਥੇ, ਕਿਹੜੀ ਕਿਹੜੀ ਮੰਡੀ ਦੀ ਬੋਲੀ ਸ਼ੁਰੂ ਕਰਾ ਚੁੱਕੇ ਹਾਂ ਤੇ ਅੱਜ ਪਹਿਲਾ ਦਿਨ ਹੈ ਜੀ?
ਤੁਸੀਂ ਆਓ।
ਦੇਖੋ, ਅੱਜ ਆਪਾਂ ਮੰਡੀ ਚਮਕੌਰ ਸਾਹਿਬ ਖੜ੍ਹੇ ਹਾਂ। ਮੇਰੇ ਨਾਲ ਚੇਅਰਮੈਨ ਸਾਹਿਬ ਸਿਕੰਦਰ ਸਿੰਘ ਜੀ ਸਹੇੜੀ ਤੇ ਮੋਰਿੰਡੇ ਤੋਂ ਚੇਅਰਮੈਨ ਸਾਹਿਬ ਜਿਹੜੇ ਮਾਰਕੀਟ ਕਮੇਟੀ ਐਨਪੀ ਰਾਣਾ ਜੀ। ਤੇ ਇਹ ਸ਼ੁਰੂਆਤ ਹੈ, ਅੱਜ ਪਹਿਲੀ ਵਾਰੀ ਇੱਥੇ ਅਸੀਂ ਕਰ ਰਹੇ ਹਾਂ। ਔਰ ਇਹ ਜਿਹੜੀ ਹੈ ਢੇਰੀ ਵਿਦੇਸ਼ਾਂ ਪਿੰਡ ਹੈ, ਸਾਡੇ ਨਾਲ ਪੈਂਦਾ, ਨਾਲ ਦੇ ਹਲਕੇ ਚੋਂ ਆਏ ਔਰ ਦੇਖਿਆ ਕਿ ਬਹੁਤ ਅੱਛਾ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਇਹਦੀ ਨਮੀ ਵੀ ਠੀਕ ਹੈ, 17 ਦੇ ਕਰੀਬ ਹੈ, ਠੀਕ ਹੈ, 17 ਤੇ 2389 ਜਿਹੜਾ ਸਰਕਾਰੀ ਰੇਟ ਹੈ, ਉਸ ਦੇ ਨਾਲ ਇਹ ਸ਼ੁਰੂਆਤ ਕਰਾਈ ਹੈ। ਤੇ ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਜਿਹੜਾ ਸੀਜ਼ਨ ਹੈ ਸਾਡਾ ਜੀਰੀ ਦਾ, ਤੇ ਬਹੁਤ ਵਧੀਆ ਰਹੇ। ਸਾਡੇ ਇਲਾਕੇ 'ਚ ਬੜੀ ਮਿਹਰ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਹੜ੍ਹ ਸਾਰੇ ਪੰਜਾਬ 'ਚ ਆਏ ਹੈ, ਪਰ ਸਾਡੇ ਹਲਕੇ 'ਚ ਬਿਲਕੁਲ ਸੁੱਕਾ ਰਿਹਾ। ਸੋ ਮੈਂ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਸਮਾਂ ਵੀ ਇੱਦਾਂ ਹੀ ਸਾਰਿਆਂ ਦੀ ਜਿਹੜੀ ਫਸਲ ਇੱਥੇ ਵਧੀਆ ਪਹੁੰਚੇ ਔਰ ਸਾਰੇ ਪ੍ਰਬੰਧ ਕੀਤੇ ਹੋਏ ਨੇ ਚੇਅਰਮੈਨ ਸਾਹਿਬ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਨਾਲ ਦੀ ਨਾਲ ਜਿਹੜਾ ਇਹਨਾਂ ਦੀ ਪੇਮੈਂਟ ਹੋਏਗੀ ਔਰ ਟਰਾਂਸਪੋਰਟੇਸ਼ਨ ਵੀ ਹੋਏਗੀ।
ਤੇ ਕਿਸਾਨ ਜਿੱਦਾਂ ਪਿਛਲੀ ਵਾਰ ਕਾਫੀ ਦਿੱਕਤਾਂ ਆਈਆਂ ਜੀ, ਇਸ ਵਾਰ ਕੋਈ ਦਿੱਕਤ ਤਾਂ ਨਹੀਂ ਆਊਗੀ ਕਿਸਾਨਾਂ ਨੂੰ?
ਨਹੀਂ, ਇਸ ਵਾਰੀ ਦੇਖੋ, ਪਿਛਲੀ ਵਾਰੀ ਤੁਸੀਂ ਦੇਖਿਆ ਹੀ ਹੈ ਕਿ ਇੱਕ ਤਾਂ ਸੈਂਟਰ ਦਾ ਜਿਹੜਾ ਰਵੱਈਆ ਰਿਹਾ, ਬਹੁਤ ਮਾੜਾ ਰਿਹਾ। ਸੈਂਟਰ ਦਾ ਤਾਂ ਇਹੀ ਹਾਲ ਰਹਿੰਦਾ ਹਮੇਸ਼ਾ ਪੰਜਾਬ ਨਾਲ। ਉਹਨਾਂ ਦਾ ਕਦੇ ਵੀ ਸੈਂਟਰ ਦਾ ਪੰਜਾਬ ਵੱਲੇ ਕਦੇ ਵੀ ਵਧੀਆ ਰਵੱਈਆ ਨਹੀਂ ਰਿਹਾ। ਲੇਕਿਨ ਇਸ ਵਾਰ, ਕਿਉਂਕਿ ਅਸੀਂ ਪਿਛਲੀ ਵਾਰੀ ਥੋੜ੍ਹੀ ਜਿਹੜੀ ਪ੍ਰੋਬਲਮ ਆਈ ਸੀ, ਇਸ ਵਾਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਹਰ ਜਿਹੜਾ ਕੰਮ ਹੈ ਟਾਈਮ 'ਤੇ ਕੀਤਾ ਗਿਆ ਔਰ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਇੱਕ ਦਾਣਾ ਜਿਹੜਾ ਕਿਸਾਨ ਦਾ ਚੁੱਕਾਂਗੇ ਔਰ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਹੈਗਾ ਪੇਮੈਂਟ ਹੋਏਗੀ।
ਠੀਕ ਹੈ ਜੀ, ਧੰਨਵਾਦ।